ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਅੱਜ ਅਸੀਂ ਪਹੁੰਚੇ ਹਾਂ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ ਜੀ, ਮਾਝੇ ਦੀ ਧਰਤੀ ਤੋਂ ਪਹੁੰਚੇ ਆ ਜੀ। ਕੌਮੀ ਇਨਸਾਫ ਮੋਰਚਾ ਲੱਗਾ ਜੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ। ਵੀਰੋ, ਤਗੜੇ ਹੋ ਕੇ ਹਮਲਾ ਮਾਰੋ, ਜਾਗੋ ਭਰਾਓ, ਸਾਰੇ ਜਾਣੇ ਆਪਾਂ ਬਾਹਰ ਨਿਕਲ ਗਏ ਤੇ ਜਿਹੜੇ ਬੰਦੀ ਸਿੰਘ ਆਪਣੇ ਜੇਲ੍ਹਾਂ ਦੇ ਵਿੱਚ ਬੰਦ ਹੈ ਜੀ, ਉਹਨਾਂ ਨੂੰ ਰਿਹਾ ਕਰਵਾਉਣ ਲਈ ਸਾਰੇ ਵੀਰ ਉਪਰਾਲਾ ਕਰਨ ਜੀ। ਤੇ ਮਾਝੇ ਦੀ ਧਰਤੀ ਤੋਂ ਵੀਰ ਸਾਡੇ ਪਹੁੰਚੇ ਆ ਜੀ। ਬਾਕੀ ਸਾਡੇ ਲਾਟੀ ਮਰੜ ਸਾਹਿਬ ਜੀ, ਇਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਜੀ, ਦਿੱਲੀ ਮੋਰਚੇ 'ਚ ਵੀ ਰਿਹਾ ਸਾਰੇ ਵੀਰਾਂ ਦਾ। ਬਾਕੀ ਅੱਜ ਇੱਥੇ ਪਹੁੰਚਿਆ ਜੀ। ਬਾਕੀ ਮਰੜ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਸਾਧ ਸੰਗਤ ਜੀ, ਜੋ ਉੱਨੀ ਸੌ ਸੰਤਾਲੀ ਤੋਂ ਆਪਣਾ ਦੇਸ਼ ਆਜ਼ਾਦ ਹੋਇਆ, ਆਪਾਂ ਉਦੋਂ ਤੋਂ ਹੀ ਗੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਪਏ ਆ। ਜਦ ਕਿ ਸਾਡੇ ਭਰਾਵਾਂ ਨੇ ਉਹ ਜੰਜੀਰਾਂ ਗਲੋਂ ਲਾਹੁਣ ਲਈ ਤੇ ਉਸ ਮਾਰਗ ਤੇ ਚੱਲੇ ਸੀ ਕੌਮੀ ਘਰ ਬਣਾਉਣ ਲਈ, ਪਰ ਉਹਨਾਂ ਨੂੰ ਪੈਂਤੀ ਪੈਂਤੀ ਸਾਲ ਹੋ ਗਏ ਆ, ਚਾਲੀ ਚਾਲੀ ਸਾਲ ਜੇਲ੍ਹਾਂ 'ਚ ਬੰਦ ਨੇ ਉਹ, ਤੇ ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਆ ਜੀ। ਉਹਨਾਂ ਦਾ ਕੋਈ ਕਸੂਰ ਨਹੀਂ। ਘਰੋਂ ਬੰਦਾ ਇੱਕ ਦਿਨ ਚਲਾ ਜੇ, ਉਹਦਾ ਨਹੀਂ ਗਾ ਸਰਦਾ। ਪੈਂਤੀ ਪੈਂਤੀ ਸਾਲ ਹੋ ਗਏ ਜੇਲ੍ਹਾਂ 'ਚ ਬੰਦ ਆ, ਤੇ ਸੌਦਾ ਸਾਧ ਆ, ਉਹਨੂੰ ਦੋ ਮਹੀਨੇ ਬਾਅਦ ਚਾਲੀ ਦਿਨ ਦੀ ਪੈਰੋਲ ਮਿਲ ਜਾਂਦੀ ਆ ਜੀ, ਨਾਲ ਜ਼ੈਡ ਪਲੱਸ ਰੱਖਿਆ।
ਵਾਹ,
ਇਹੋ ਹੀ ਤੇ ਸਾਡੇ ਨਾਲ ਵਿਤਕਰੇ ਦੀ ਨਿਸ਼ਾਨੀ ਆ ਜੀ। ਤੇ ਅਸੀਂ ਪੁਰਜੋਰ ਮੰਗ ਕਰਦੇ ਸਾਧ ਸੰਗਤ ਨੂੰ ਵੀ ਮੋਰਚੇ 'ਚ ਵੱਧ ਤੋਂ ਵੱਧ ਹਿੱਸਾ ਲਓ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਵਾਈਏ।
ਬਿਲਕੁਲ ਜੀ,
ਸਾਡੀ ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ ਜਥੇਬੰਦੀ, ਸਰਦਾਰ ਇੰਦਰਜੀਤ ਸਿੰਘ ਜੀ ਸੂਬਾ ਪ੍ਰਧਾਨ, ਉਹਨਾਂ ਦੀ ਰਹਿਨੁਮਾਈ ਹੇਠ ਗੈਰ ਰਾਜਨੀਤਿਕ ਮੋਰਚਾ ਅੱਜ ਸ਼ਾਮਲ ਹੋਇਆ ਵਾ। ਅਸੀਂ ਬਹੁਤ ਸਾਡਾ ਸਵਾਗਤ ਕੀਤਾ ਮੋਰਚੇ ਵਾਲਿਆਂ ਵੀਰਾਂ ਨੇ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਵਾਹ ਜੀ ਵਾਹ, ਬਹੁਤ ਵਧੀਆ ਜੀ ਸਾਡੇ ਵੀਰ ਲਾਟੀ ਮਰੜ। ਤੇ ਬਾਬਾ ਜੀ, ਤੁਸੀਂ ਵੀ ਮੋਰਚੇ ਵਿੱਚ ਪਹੁੰਚੇ ਜੇ, ਤੇ ਬਾਕੀ ਆ ਜਿਹੜੇ ਆਰਾਮ ਹੀ ਮਰ ਗਿਆ, ਕਿਉਂਕਿ ਕਿੰਨੇ ਕਿੰਨੇ ਅਪਰਾਧ ਕਰਕੇ, ਕਿੰਨੇ ਬਲਾਤਕਾਰ ਕਰਕੇ ਹਨਾ, ਤੇ ਸਰਕਾਰ ਇਹਨਾਂ ਨੂੰ ਫਿਰ ਵੀ ਬਾਹਰ ਪਰੋਲ ਤੇ ਭੇਜ ਦਿੰਦੀ ਆ, ਤੇ ਜਿਹੜੇ ਆਪਣੇ ਬੰਦੀ ਸਿੰਘ ਡਬਲ ਡਬਲ ਸਜ਼ਾ ਕੱਟ ਰਹੇ ਆ ਤੇ ਫਿਰ ਵੀ ਦਿਨ ਨਾ ਪਤਾ ਲੱਗਦਾ ਵੀ ਰਾਤ ਕਿੱਥੇ ਚੜ੍ਹੀ ਤੇ ਦਿਨ ਕਿੱਥੇ ਚੜ੍ਹਿਆ। ਕੀ ਵਿਚਾਰ ਆ ਤੁਹਾਡੇ ਉਹਨਾਂ ਦੇ ਪ੍ਰਤੀ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਮੁੱਚੇ ਹੀ ਕੌਮੀ ਇਨਸਾਫ ਮੋਰਚੇ ਵਾਸਤੇ ਕੋਟਬੁੱਢੇ ਜਥੇਬੰਦੀ ਵੱਲੋਂ ਸਾਰੇ ਠਾਠ ਦਾ ਇਲਾਕਾ, ਹੋਰ ਹੀ ਪੰਜ ਸੱਤ ਬੱਸਾਂ ਸਾਰੇ ਇਲਾਕੇ 'ਚ ਸਾਡੇ ਚੋਂ ਆਈਆਂ ਵਾ। ਬੜੀ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਆ ਇਹਨਾਂ ਸਰਕਾਰਾਂ ਦੇ ਅਗਾੜੀ ਵੀ ਸਾਡੇ ਜੋ ਸਿੰਘ ਬੱਤੀ ਬੱਤੀ ਸਾਲ ਹੋ ਗਏ ਆ ਵਿਚਾਰੇ ਜੇਲ੍ਹਾਂ 'ਚ ਰੁਲਣ ਡਏ ਆ, ਤੇ ਜਿਹੜੇ ਆ ਸੌਦੇ ਸਾਧ ਵਰਗੇ ਪਖੰਡੀ ਸਾਧ ਆ, ਜਿਹੜੇ ਇਹਨਾਂ ਨੂੰ ਮਿੰਟ 'ਚ ਪਰੋਲ ਦੇ ਕੇ ਬਾਹਰ ਆ ਜਾਂਦੇ ਆ ਤੇ ਨਾਲ ਉਹਨਾਂ ਨੂੰ ਸੁਰੱਖਿਆ ਵੀ ਮਿਲ ਜਾਂਦੀ ਆ। ਇਹਦੇ ਵਿੱਚ ਅਸੀਂ ਛੱਬੀ ਜਨਵਰੀ ਨੂੰ ਆਹਨੇ ਵੀ ਇਹ ਜੇ ਸਰਕਾਰ ਚੰਗੀ ਹੋਵੇ ਤੇ ਇਹਨਾਂ ਨੂੰ ਐਲਾਨ ਕਰਦੇ ਵੀ ਸਿੰਘੋ ਬਾਹਰ ਚਲ ਜਾਓ, ਨਹੀਂ ਤੇ ਇਹਦੇ ਵਿੱਚ ਕੋਈ ਨਾ ਕੋਈ ਬਹੁਤ ਵੱਡਾ ਦਿੱਲੀ ਵਾਲੇ ਸੰਘਰਸ਼ ਨਾਲੋਂ ਵੀ ਬਹੁਤ ਵੱਡਾ ਕੋਈ ਐਲਾਨ ਕੀਤਾ ਜਾਊਗਾ।
ਬਿਲਕੁਲ ਜੀ,
ਇਹਦੇ ਵਿੱਚ ਜੋ ਸਾਡੇ ਵੀਰ ਭਰਾ, ਅਸੀਂ ਹੋਰ ਵੀ ਬੇਨਤੀ ਕਰਦੇ ਜੋ ਨਗਰਾਂ ਦੇ ਵਿੱਚ ਬੈਠੇ ਆ, ਜੁੱਲਿਆਂ ਦੇ ਵਿੱਚ, ਉਹਨਾਂ ਨੂੰ ਵੀ ਆਹਨੇ ਬਈ ਇਸ ਕੌਮੀ ਮੋਰਚੇ ਦੇ ਵਿੱਚ ਹਿੱਸਾ ਪਾਓ, ਹਿੱਸਾ ਪਾ ਕੇ ਤੇ ਆਪਾਂ ਰੌਣਕਾਂ ਵਧਾਈਏ। ਛੱਬੀ ਜਨਵਰੀ ਨੂੰ ਆਪਾਂ ਬਹੁਤ ਵੱਡਾ ਮਾਰਚ ਕੱਢਣਾ ਵਾ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਆਪਾਂ ਸਾਰਿਆਂ ਸੰਗਤਾਂ ਨੇ ਹਾਜ਼ਰੀ ਪਾਉਣੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਸਾਡੇ ਵੀਰ, ਸਾਡੇ ਨਿਹਾਲ ਸਿੰਘ ਵੀਰ ਜੀ ਸਾਡੇ ਮਾਝੇ ਦੀ ਧਰਤੀ ਤੋਂ ਬਹੁਤ ਵੱਡਾ ਸਾਥ ਹੈ, ਕਿਉਂਕਿ ਦਿੱਲੀ ਮੋਰਚੇ ਵਿੱਚ ਵੀ ਇਹਨਾਂ ਨੇ ਬਹੁਤ ਵੱਡੀ ਸਾਹਮਣਾ ਸਾਥ ਨਿਭਾਇਆ ਜੀ, ਜਦੋਂ ਦਿੱਲੀ ਦੇ ਵਿੱਚ ਮੋਰਚਾ ਲੱਗਾ ਸੀ ਜੀ। ਤੇ ਬਾਕੀ ਅੱਜ ਵੀ ਇੱਥੇ ਪਹੁੰਚਿਆ ਜੀ। ਤੇ ਬਾਕੀ ਇਹਨਾਂ ਪ੍ਰਧਾਨ ਵੀਰ ਤੋਂ ਵੀ ਆਪਾਂ ਜਾਣਾਂਗੇ, ਪ੍ਰਧਾਨ ਸਾਹਿਬ ਜੀ ਤੋਂ ਵੀ, ਵੀ ਅੱਜ ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਅੱਜ ਇੱਥੇ ਬੰਦੀ ਸਿੰਘਾਂ ਦੇ ਆਪਣੇ ਜੇਲ੍ਹਾਂ ਵਿੱਚ ਬੰਦ ਆ ਜੀ, ਤੇ ਜਿਹੜੇ ਸੁੱਚੇ ਸਾਧ ਵਰਗੇ ਆ, ਜਿਹੜੇ ਪਖੰਡੀ ਸਾਧਕਾਂ ਨੂੰ ਪਰੋਲ ਦਿੱਤੀ ਜਾਂਦੀ ਹੈ, ਤੁਹਾਡੇ ਕੀ ਵਿਚਾਰ ਆ ਜੀ?
ਦੇਖੋ ਜੀ, ਇਹ ਜਿਹੜੀਆਂ ਸਰਕਾਰਾਂ ਵਾ, ਉਹ ਸਰਾਸਰ ਜਿਹੜਾ ਸਿੱਖ ਕੌਮ ਨਾਲ ਉਹ ਧੱਕਾ ਕਰ ਰਹੀਆਂ ਜੀ। ਇਸ ਕਰਕੇ ਇਹ ਜਿਹੜਾ ਧੱਕਾ ਵਾ, ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਊਗਾ। ਅਸੀਂ ਸਰਕਾਰਾਂ ਨੂੰ ਮੰਗ ਕਰਦੇ ਹਾਂ ਵੀ ਜਿਹੜੇ ਕੋਈ ਸੌਦਾ ਸਾਧ ਵਰਗੇ ਆ ਜਾਂ ਜਿਹੜੇ ਪਖੰਡੀ ਬਲਾਤਕਾਰੀ ਆ, ਉਹਨਾਂ ਨੂੰ ਪਰੋਲ ਮਿਲ ਸਕਦੀ ਆ ਜਾਂ ਉਹਨਾਂ ਨੂੰ ਜ਼ਮਾਨਤ ਜਿਹਨੂੰ ਕਹਿ ਦਿੰਦੇ ਉਹ ਮਿਲ ਸਕਦੀ ਆ। ਫਿਰ ਸਾਡੇ ਸਿੱਖਾਂ ਨੂੰ ਜਿਹੜੇ ਸਜ਼ਾ ਕੱਟ ਚੁੱਕੇ ਹੋਏ ਸਿੱਖ ਆ ਜਾਂ ਉਹ ਜੇਲ੍ਹਾਂ ਵਿੱਚ ਨਜਾਇਜ਼ ਬੰਦ ਕੀਤੇ ਆ, ਫਿਰ ਉਹ ਕਿਉਂ?
ਬਿਲਕੁਲ।
ਸੋ ਇਸ ਕਰਕੇ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਵੀ ਛੱਬੀ ਜਨਵਰੀ ਦਾ ਜਿਹੜਾ ਵੀ ਸਾਡਾ ਆਗੂਆਂ ਸਾਹਿਬਾਨਾਂ ਨੇ ਜੋ ਵੀ ਇਹਦਾ ਐਲਾਨ ਕੀਤਾ ਵਾ, ਉਦੋਂ ਪਹਿਲਾਂ ਪਹਿਲਾਂ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਨਹੀਂ ਤੇ ਫਿਰ ਜੋ ਅਗਲੀ ਰਣਨੀਤੀ ਹੋਊਗੀ, ਜੋ ਮੋਰਚੇ ਵੱਲੋਂ ਜੋ ਹੁਕਮ ਲੱਗੂਗਾ, ਜਥੇਬੰਦੀਆਂ ਨੂੰ ਵੱਧ ਤੋਂ ਵੱਧ ਗਿਣਤੀ ਔਰ ਵੱਧ ਤੋਂ ਵੱਧ ਟਾਈਮ ਕੱਢ ਕੇ ਤੇ ਅਸੀਂ ਇਹ ਮੋਰਚੇ ਦਾ ਬਹੁਤ ਜ਼ਿਆਦਾ ਸਵਾਦ ਜਿੰਨਾ ਵੀ ਹੋ ਸਕਿਆ ਪੁਰਜੋਰ ਨਾਲ ਆਪਦਾ ਜ਼ੋਰ ਲਾਵਾਂਗੇ, ਬੰਦੀ ਸਿੰਘਾਂ ਨੂੰ ਰਿਹਾ ਕਰਾਵਾਂਗੇ। ਔਰ ਸਰਕਾਰ ਜਿਹੜੀ ਇਹ ਸਰਕਾਰ ਮਾੜੀਆਂ ਨੀਤੀਆਂ ਤੇ ਆਈ ਆ, ਇਹਨੂੰ ਆਨੇ ਵੀ ਬਾਜ ਆ ਜੇ, ਭਾਵੇਂ ਉਹ ਸੈਂਟਰ ਦੀ ਸਰਕਾਰ, ਭਾਵੇਂ ਉਹ ਪੰਜਾਬ ਦੀ ਆ, ਤੇ ਨਹੀਂ ਤੇ ਇਹ ਜਿਹੜਾ ਚੀਜ਼ ਆ, ਇਹਦਾ ਜਿਹੜਾ ਮਾੜਾ ਅਸਰ ਪਊਗਾ ਤੇ ਸਿੱਖਾਂ ਦੇ ਨਾਲ ਜਿਹੜਾ ਧੱਕਾ ਕਰਨਾ ਇਹ ਬੰਦ ਕੀਤਾ ਜਾਵੇ। ਸੋ ਇਸੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਜੀ, ਸਰਦਾਰ ਨਿਹਾਲ ਸਿੰਘ ਨੇ ਆਪਣੇ ਵਿਚਾਰ ਦੱਸੇ ਆ ਜੀ, ਕਿਉਂਕਿ ਛੱਬੀ ਤਰੀਕ ਤੱਕ ਜੇ ਵਾਹਿਗੁਰੂ ਸੱਚੇ ਪਾਤਸ਼ਾਹ ਕਰੇ ਕਿਰਪਾ, ਜਿਹੜੇ ਵੀ ਬੰਦੀ ਸਿੰਘ ਆ ਜੀ ਰਿਹਾ ਹੋਣ, ਬਹੁਤ ਵਧੀਆ ਗੱਲ ਆ ਜੀ। ਕਿਉਂਕਿ ਅੱਜ ਤਾਂ ਸਿਰਫ ਇਹ ਪਿੰਡ ਦੇ ਵਿੱਚੋਂ ਕੁਛ ਕੁਛ ਬੰਦੇ ਕਰਕੇ ਫਿਰ ਵੀ ਸੱਤ ਅੱਠ ਬੱਸਾਂ ਭਰ ਕੇ ਲਿਆਏ ਆ ਮਾਝੇ ਦੀ ਧਰਤੀ ਤੋਂ। ਜੇ ਕਿਤੇ ਅਸੀਂ ਪੂਰਾ ਐਲਾਨ ਕਰਤਾ ਤੇ ਫਿਰ ਮਾਰੀ ਕਿਰਪਾ, ਫਿਰ ਤਾਂ ਚੜ੍ਹਦੀ ਕਲਾ ਹੋ ਜਾਣੀ ਹੈ ਨਾ। ਬਿਲਕੁਲ ਜੀ, ਬਿਲਕੁਲ। ਤੇ ਬਾਕੀ ਸਰਕਾਰ ਇਹ ਸੋਚੇ ਜੀ, ਬੰਦੀ ਸਿੰਘਾਂ ਨੂੰ ਰਿਹਾ ਕਰੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਸੰਘਰਸ਼ ਹੋਰ ਤਿੱਖਾ ਕਰ ਸਕਦੇ ਆ ਜੀ। ਇਹਨਾਂ ਵੱਲੋਂ ਫੁੱਲ ਅਪੀਲ ਆ ਜੀ। ਤੇ ਬਾਕੀ ਆਹ ਦੇਖੋ, ਸਾਰੇ ਵੀਰ ਸਾਡੇ ਹੋਰ ਵੀ ਪਹੁੰਚੇ। ਸਾਡੇ ਠੇਕੇਦਾਰ ਸਾਹਿਬ ਜੀ, ਤੁਸੀਂ ਵੀ ਪਹੁੰਚੇ ਜੇ ਚੰਡੀਗੜ੍ਹ ਸਾਹਿਬ ਅੱਜ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ, ਤੁਹਾਡਾ ਕੀ ਵਿਚਾਰ ਆ? ਤੁਸੀਂ ਵੀ ਦੋ ਵਿਚਾਰ ਦਿਓ ਜੀ, ਅੱਜ ਇੱਥੇ ਪਹੁੰਚੇ ਜੀ।
ਪਹਿਲਾਂ ਸਾਡਾ ਮੁੱਦਾ ਹੀ ਕਿਸਾਨੀ ਦਾ, ਉਹ ਸਾਡਾ ਕਿੱਤਾ। ਇਹ ਆ ਸਾਡੀ ਜ਼ਮੀਰ ਦਾ ਮੁੱਦਾ। ਸਾਡੀ ਜ਼ਮੀਰ ਦੀ ਖਾਤਰ, ਸਾਡੇ ਧਰਮ ਦੀ ਖਾਤਰ ਜਿਹੜੇ ਯੋਧਿਆਂ ਨੇ ਕੁਰਬਾਨੀਆਂ ਕੀਤੀਆਂ, ਉਹ ਜਿੰਨੀ ਸਜ਼ਾ ਕਾਨੂੰਨ ਦੇ ਮੁਤਾਬਕ ਇਹ ਸਰਕਾਰਾਂ ਆਂਦੀਆਂ, ਉਹ ਤੋਂ ਕਈ ਕਈ ਗੁਣਾ ਵੱਧ ਭੁਗਤ ਚੁੱਕੇ ਆ, ਤੇ ਉਹਨਾਂ ਨੂੰ ਜਿਹੜਾ ਇਹਨਾਂ ਜੇਲ੍ਹਾਂ 'ਚ ਬੰਦ ਕੀਤਾ, ਰਿਹਾ ਕਰਨਾ ਚਾਹੀਦਾ। ਤੇ ਜਿਹੜੇ ਗੁੰਡੇ ਤੇ ਜਿਹੜੇ ਬਦਮਾਸ਼ ਲੋਕ, ਉਹਨਾਂ ਨੂੰ ਇਹ ਉਸੇ ਵੇਲੇ ਛੱਡ ਦਿੰਦੇ। ਇਸ ਕਰਕੇ ਸਾਡੇ ਜਿਹੜੇ ਸਿੰਘ ਆ, ਉਹਨਾਂ ਦੀ ਇਹੀ ਰਿਹਾਈ ਲਈ ਤਨ ਮਨ ਧਨ ਨਾਲ ਸਾਰੇ ਵੱਧ ਤੋਂ ਵੱਧ ਉਪਰਾਲਾ ਕਰਕੇ ਇੱਥੇ ਪਹੁੰਚੇ ਆ। ਤੇ ਸਾਡੀ ਕੋਸ਼ਿਸ਼ ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਚੜ੍ਹਦੀ ਕਲਾ ਕਰੇ ਤੇ ਜਿਹੜੇ ਉਹ ਛੱਬੀ ਜਨਵਰੀ ਸਿੰਘ ਜਿਹੜੇ ਸਾਡੇ ਰਿਹਾ ਹੋਣ। ਤੇ ਅਸੀਂ ਇਹ ਆਸ ਕਰਦੇ ਆ ਕਿ ਸਾਡਾ ਜਿਹੜਾ ਮੋਰਚਾ ਵਾ, ਇਹ ਮੋਰਚਾ ਵਾ ਫਤਿਹ ਹੋਊਗਾ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ ਜੀ, ਬਹੁਤ ਸੋਹਣਾ ਜੀ। ਵੇਖੋ ਕਿੱਡੇ ਪ੍ਰਬੰਧ ਕੀਤੇ ਗਏ। ਇਧਰੋਂ ਚਾਹ ਪਾਣੀ ਦੇ ਲੰਗਰ ਚੱਲ ਰਿਹਾ ਜੀ, ਇਧਰ ਹੋਰ ਵੀ ਫੁਲਕਾ ਪਾਣੀ ਦੇ ਲੰਗਰ ਚੱਲ ਰਿਹਾ ਜੀ। ਬਹੁਤ ਵੱਡਾ ਪ੍ਰਬੰਧ ਕੀਤੇ ਗਏ ਜੀ। ਤਗੜੇ ਹੋ ਕੇ ਵੀਰ ਜੀ ਹਮਲਾ ਮਾਰੋ ਸਾਰੇ ਵੀਰ ਜੀ, ਮਾਝੇ ਵਾਲੇ ਜਾਂ ਮਾਲਵਾ, ਦੁਆਬਾ, ਸਾਰਾ ਵੀਰ ਤਗੜੇ ਹੋ ਕੇ ਬਾਹਰ ਨਿਕਲੋ ਤੇ ਬੰਦੀ ਸਿੰਘਾਂ ਨੂੰ ਜੇਲ੍ਹਾਂ ਵਿੱਚੋਂ ਆਪਾਂ ਰਿਹਾ ਕਰਵਾਈਏ ਜੀ।
ਅਸੀਂ ਆਏ ਜੀ ਪੱਟੀ ਤਹਿਸੀਲ, ਪਿੰਡ ਭਰਾ।
ਇਹੋ ਇੱਕ ਚੜ੍ਹਦੀ ਕਲਾ ਕਰੇ ਵਾਹਿਗੁਰੂ। ਬਾਕੀ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।
ਨਹੀਂ ਨਹੀਂ, ਹਰਿਆਲੀ ਲੱਗ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਬੁਲਾਵੇ।